ਬਾਈ ਸਤਿ ਸ੍ਰੀ ਅਕਾਲ।
ਹਾਂ, ਕੀ ਕਹਿਣਾ ਚਾਹੁੰਦਾ ਹੈ?
ਕਹਿਣਾ ਤਾਂ ਚਾਹੁੰਦਾ ਬਾਈ ਜੀ, ਸਬਜ਼ੀ ਵੇਚਦੇ ਆ। ਮੈਂ ਇੱਕ ਗੱਲ ਹੋਰ ਦੇਖਦਾ, ਉਹ ਚ ਸਾਡਾ ਹਰਪਾਲ ਚੀਮਾ ਸਾਹਿਬ ਨੇ ਜਿਹੜੇ ਸਾਡੇ ਗਰੀਬ ਗਰੀਬਾਂ ਦੇ ਖਜ਼ਾਨਾ ਮੰਤਰੀ ਨੇ, ਦਿੜਬੇ ਹਲਕੇ ਦਾ ਉਹ ਐਮਐਲਏ ਆ, ਉਹਦੀ ਫੋਟੋ ਹੀ ਨਹੀਂ ਲਾਈ।
ਹਾਂ। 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 ਫੋਟੋ ਕਾਤੇ?
ਉਹ ਚ ਬੋਰਡ ਚ ਹਰਪਾਲ ਚੀਮਾ ਸਾਹਬ ਦੀ ਫੋਟੋ ਹੀ ਨਹੀਂ ਲਾਈ।
ਕੀ ਹੋ ਗਿਆ? ਅੱਛਾ।
ਉਹ ਐਡੇ ਵਧੀਆ ਬੰਦੇ ਨੇ ਹਰਪਾਲ ਚੀਮਾ ਜੀ ਸਾਡੇ ਹਲਕੇ ਦੇ।
ਹਾਂ। ਹਾਂ।
ਆ ਦੇਖਿਓ ਜੀ, ਉਹਦੀ ਫੋਟੋ ਹੀ ਨਹੀਂ ਲਾਈ ਇਹਨਾਂ ਨੇ, ਮੰਤਰੀ ਨੇ ਦਿੜਬੇ ਹਲਕੇ ਦੇ।
ਹਾਂ। ਹਾਂ।
ਆ ਦੇਖਿਓ, ਫੋਟੋ ਹੀ ਨਹੀਂ ਲਾਈ।
ਹਾਂ। ਅੱਛਾ, ਚੱਲ ਦੂਆਂ ਚਲਾ ਦੇਣਗੇ।
ਹੋਰ ਐਦੂ ਬਾਅਦ ਕਿਦੋਂ ਲਾਉਣਗੇ? ਦੋ ਤਾਂ ਦਿਨ ਰਹਿ ਗਏ ਜੀ, ਵੋਟਾਂ ਤਾਂ ਲੰਘਣ ਵਾਲੀਆਂ ਹੋ ਰਹੀਆਂ ਨੇ, ਜਿੱਤਣਗੇ ਕਿਵੇਂ?
ਅੱਛਾ।
ਆ ਦੇਖਿਓ ਜੀ, ਫੋਟੋ ਹੀ ਨਹੀਂ ਲਾਈ। ਗਰੀਬ ਗਰੀਬ ਬੰਦਾ ਜੇ ਖਜ਼ਾਨਾ ਮੰਤਰੀ ਬਣ ਗਿਆ ਤਾਂ ਇਹਨਾਂ ਨੇ ਫੋਟੋ ਨਹੀਂ ਲਾਉਣੀ।
ਹਾਂ। ਦੇਖ ਸਕਦੇ ਹੋ ਜੀ, ਇਹ ਹੈ ਜੀ ਮੱਛਰ ਮੱਛਰ।
ਆਹ ਦੇਖ ਲਓ ਜੀ।
ਨਹੀਂ ਯਾਰ ਵੀ ਉਹ ਕੇਜਰੀਵਾਲ ਤਾਂ ਜੇਲ੍ਹ 'ਚ ਖੜਾ ਰੱਖਿਆ। ਉਹ ਦੇਖੋ।
ਤੂੰ
ਇਹਦਾ ਵਾ ਜੱਟਾਂ ਦੀ ਕਰਾਉਣਗੇ, ਗਰੀਬਾਂ ਦੀ ਥੋੜੀ ਕਰਾਉਂਦਾ ਕੋਈ।
ਹਾਂ, ਸਿਆਣੇ ਕਹਿੰਦੇ ਨੇ।
ਹਾਂ।
ਉਹਨੇ ਆ ਛਾਜਲੀ ਦਾ ਬੁਰਾ ਹਾਲ ਹੈ ਜੀ, ਸੜਕ ਹੈ ਪਿੰਡ ਰੋਡ, ਛਾਜਲੀ ਦੇ ਵਿੱਚ ਦੀ ਰੋਡ ਹੈ।
ਪਹਿਲਾਂ ਸਬਜ਼ੀ ਦੇ ਲੈ।
ਚਲੋ ਕੋਈ ਨਾ, ਉਹ ਤਾਂ ਬਾਅਦ ਚ ਦੇ ਲਾਂਗੇ ਸਬਜ਼ੀ ਤਾਂ।
ਤੂੰ ਪਹਿਲਾਂ ਪੂਰੀ ਕਰ ਲੈ।
ਬੇਬੇ ਆਹ ਦੱਸੀ ਸੜਕ ਦਾ ਕਿੰਨਾ ਕੁ ਬੁਰਾ ਹਾਲ ਹੈ?
ਬਥੇਰਾ ਬੁਰਾ ਹਾਲ ਹੈਗਾ, ਬੜਾ ਬੁਰਾ ਹਾਲ ਹੈ।
ਆਹ ਦੇਖ ਲਓ। ਹਾਂ, ਬਹੁਤ ਕੋਈ
ਤੇਰੇ ਲੋਕਾਂ ਨੂੰ ਪਤਾ ਲੱਗਦਾ ਵੀ ਗਾਲਾਂ ਮਿਲਦੀਆਂ ਨੇ ਸਾਨੂੰ।
ਅੱਡੇ ਨੇ ਜੀ ਉਰੇ ਝਾੜੂ ਵਾਲਾ ਨੇ ਕੋਈ।
ਹਾਂ।
ਹਰਪਾਲ ਚੀਮਾ ਖਜ਼ਾਨਾ ਮੰਤਰੀ ਆ ਸਾਡੇ ਦਿੜਬੇ ਹਲਕੇ ਦਾ ਐਮਐਲਏ ਆ।
ਨਾ, ਉਹ ਤਾਂ ਕਹਿੰਦੇ ਦੋ ਸਾਲ ਹੀ ਹੋਏ ਨੇ ਵੀ ਪੰਜ ਸਾਲਾਂ 'ਚ ਭੂੰਡ ਕੱਢ ਦਾਂਗੇ।
ਜਦੋਂ ਦੋ ਸਾਲਾਂ 'ਚ ਮੇਰੇ ਪੰਜ ਅੱਡੇ ਨੇ ਛਾਜਲੀ ਪਿੰਡ ਦੇ, ਪੰਜਾਂ ਤੇ ਲੈਟਰਿੰਗ ਬਾਥਰੂਮ ਦਿਖਾ ਦਿਓ।
ਹਾਂ। ਅੱਛਾ।
ਮੇਰੇ ਘਰ ਵਾਲੀ ਦੇ ਪੈਸੇ ਵੀ ਮੁੱਕਰ ਗਈ ਇਹ ਸਰਕਾਰ।
ਤੇਰੇ ਘਰ ਵਾਲੀ ਦੇ ਕਾਹਦੇ?
ਆਹ ਹਜ਼ਾਰ ਰੁਪਈਆ ਆਖਿਆ ਤੀ, ਅਠਾਈ ਹਜ਼ਾਰ ਹੋ ਗਿਆ ਇਹਨਾਂ ਕਨੀ, ਇਹਨਾਂ ਕਨੀ ਅਠਾਈ ਹਜ਼ਾਰ ਹੋ ਗਿਆ।
ਹਾਂ। ਹਾਂ।
ਵੋਟਾਂ ਪਾ ਗਈਆਂ।
ਨਾ ਨਾ, ਆਏ ਤਾਂ ਨਹੀਂ ਕਿਹਾ ਸੀ ਵੀ ਬਣਨ ਸਾਰ ਦੇਵਾਂਗੇ, ਪੰਜ ਸਾਲ 'ਚ ਕਦੋਂ ਵੀ ਲਾਗੂ ਕਰ ਸ-
ਹਾਂ ਕਿਆ ਦੇਖੋ ਜੀ, ਸਾਨੂੰ ਆਸ ਹੁੰਦੀ ਆ ਲੋਕਾਂ ਨੂੰ, ਬੰਦਿਆਂ 'ਚ ਕਿਵੇਂ ਆਉਣਗੇ, ਇਹਨਾਂ ਤੋਂ ਕੰਮ ਤਾਂ ਹੋਇਆ ਨਹੀਂ ਕੋਈ।
ਕੰਮ ਯਾਰ ਦੋ ਸਾਲ ਹੋਏ ਨੇ, ਹਜੇ ਤਿੰਨ ਪਏ ਨੇ।
ਭਾਈ ਉਰੋਂ ਭਾਈ ਦੇਖੋ, ਇਹ ਤਾਂ ਰੱਬ ਨੂੰ ਪਤਾ ਕਿਹੜੇ।
ਤੁਸੀਂ ਕਿਹਦੇ ਕਨੀ ਹੋ?
ਅਸੀਂ ਤਾਂ ਦੇ- ਦੇਖਾਂਗੇ
ਆਏ ਦੇਖਾਂਗੇ ਨਹੀਂ, ਫਿਰ ਡਰਦਾ ਤੂੰ ਹੁਣ?
ਬਾਈ, ਡਰਨ ਵਾਲੀ ਗੱਲ ਨਹੀਂ ਗੁਰਦਾਰਾ ਜੀ, ਜਿੰਨੇ ਮਿੱਤਰ ਨੇ, ਲੀਡਰ ਨੇ, ਸਾਰੇ ਮਿੱਤਰ ਨੇ।
ਹਾਂ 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 ਹਾਂ।
ਪਾਵਲ ਕਹਿ ਕੀ ਕਰੂਗੀ ਇਹ ਵੀ ਨਹੀਂ ਪਤਾ।
ਨਾ, ਇਹ ਤੈਨੂੰ ਪਤਾ ਨਹੀਂ ਕਿਹਨੂੰ ਪਾਵੇਂ, ਤੂੰ ਕਿਹਨੂੰ ਪਾਵੇਂਗਾ?
ਮੈਂ ਤਾਂ ਖਹਿਰਾ ਸਾਹਿਬ ਨੂੰ ਪਾ ਦੂੰਗਾ।
ਖੈਰੇ ਨੂੰ ਪਾਵੇਂਗਾ। ਫਿਰ ਪਤਾ ਤਾਂ ਲੱਗ ਗਿਆ ਸਰਪੰਚੀ ਵੇਲੇ ਵੀ ਤੈਨੂੰ ਉਹੀ ਜੀ ਵੋਟ ਮਿਲੂ।
ਸਰਪੰਚ ਹੀ ਆਏ ਨਹੀਂ ਵੀਰ ਜੀ, ਗੱਲ ਕੀ, ਮੇਰਾ ਖਹਿਰਾ ਸਤਿਕਾਰ ਕਰਦਾ ਹੈ, ਮੈਂ ਖਹਿਰੇ ਕਨੀ ਵਗ ਜੂ।
ਹਾਂ। ਖੈਰੇ ਨੂੰ ਤੂੰ ਕਦੋਂ ਮਿਲਿਆ?
ਜੇ ਮੇਰਾ ਸਿਮਰਨਜੀਤ ਮਾਨ ਕਰ ਅ, ਮਾਨ ਸਨਮਾਨ ਕਰੂ, ਮੈਂ ਉਹਨੂੰ ਪਾ ਦੂੰ। ਜਿਹੜਾ ਆਪਣਾ ਸਤਿਕਾਰ ਕਰੂਗਾ, ਪਬਲਿਕ ਦਾ ਸਤਿਕਾਰ ਕਰੂ, ਪਬਲਿਕ ਉਹਨੂੰ ਵੋਟ ਦੇਊਗੀ।
ਨਾ ਹੁਣ ਇਦੋਂ ਬਾਅਦ ਕਦੋਂ ਪਤਾ ਲੱਗੂ ਸਤਕਾਰ ਦਾ? ਦਸ ਪੰਜ ਦਿਨਾਂ ਚ
ਪੰਜ ਦਿਨਾਂ 'ਚ ਕਿਸੇ ਨੂੰ ਕੋਈ ਪਤਾ ਨਹੀਂ ਵੀ ਕਿਹਨੂੰ ਵੋਟ ਪਾਉਣੀ ਆ। ਐ ਐਤਕੀ ਤਾਂ ਇਹੋ ਜਿਹਾ ਮਾਹੌਲ ਹੈ ਵੀਰੇ, ਐਤਕੀ ਤਾਂ ਕੋਈ ਐ ਨਹੀਂ ਦੱਸ ਰਿਹਾ ਵੀ ਅਸੀਂ ਵੋਟ ਕਿਹਨੂੰ ਪਾਵਾਂਗੇ, ਕਿਹਦੇ ਕਨੀ ਹੈਗਾ।
ਪਤਾ ਨਹੀਂ। ਹਾਂ।
ਪਬਲਿਕ ਸਾਰੀ ਚੁੱਪ ਹੈ।
ਤੇ ਉਧਰ?
ਮੈਨੂੰ ਵੀ ਚਲੋ ਮੈਂ ਊਂ ਤੈਨੂੰ ਕਹਿਤਾ ਵੀ ਖਹਿਰੇ ਨੂੰ ਪਾਊਂ, ਮੇਰਾ ਵੀ ਨਹੀਂ ਕੋਈ ਪਤਾ ਕਿਹਨੂੰ ਪਾਊਂਗਾ।
ਨਾ, ਇਹ ਗੱਲ ਗਲਤ, ਜਿਹੜੀ ਗੱਲ ਕਰਤੀ ਤਾਂ
ਅੱਛਾ,
ਹਾਂ, ਬਸ
ਕਰਤੀ।
ਹਲੇ ਮੁੱਕਰ ਗਿਆ।
ਤੂੰ ਆਏ ਆ ਵੀ ਚਲੋ ਇੱਕ ਬੇਨਤੀ ਆ, ਤੁਸੀਂ ਆਪਾਂ ਹੁਣ ਚਾਰ ਬੰਦਿਆਂ 'ਚ ਖੜਿਆ ਮੈਂ ਕਿਹਾ ਕਹਿ।
ਹਾਂ, ਠੀਕ ਹੈ।
ਹਾਥੀ ਵਾਲੇ ਨੂੰ ਪਾ ਦੀ ਓਏ, ਉਹ ਤੁਹਾਡੀ ਬਰਾਦਰੀ ਦਾ ਕਹੇਗਾ।
ਲਓ ਬਾਈ ਕਹਿੰਦਾ ਹਾਥੀ ਵਾਲਿਆਂ ਨੂੰ ਪਾਵਾਂਗੇ, ਪਾ ਦਿਓ, ਹਾਥੀ ਵਾਲਿਆਂ ਨੂੰ ਪਾ ਦਾਂਗੇ।